ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਣਾ ਤੁਹਾਨੂੰ ਆਪਣਾ ਇਹ ਛੋਟਾ ਜਿਹਾ ਬਲੌਗ ਕਿੱਦਾਂ ਲੱਗਿਆ। ਅੱਜ ਬਾਪੂ ਨਾਲ ਕਰਦੇ ਕੋਈ ਖਾਸ ਗੱਲਬਾਤ। ਬੇਬੇ ਕਹਿੰਦੀ ਜਦੋਂ ਤੇਰਾ ਬਾਪੂ ਜੰਮਿਆ ਸੀ, ਕਈ ਲੋਕ ਐਂ ਕਹਿੰਦੇ ਸੀ, ਹੋ ਜੀਤਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋ ਕੇ ਜਲਸੇ ਤੇ ਮਾਰਦਾ।
ਓਏ ਮਰ ਜਾ ਭੈਣ ਦਾ ਖਸਮਾ, ਭੈਣ ਦਾ ਖਸਮਾ, ਖਸਮਾ ਕੀ ਮੰਗਦਾ ਆ ਮਰਾਵਿਆ, ਕੀ ਮੰਗਦਾ ਮੇਰੇ ਤੋਂ?
ਬੱਜ- ਬ- ਬ- ਆਏ ਹਾਏ ਹਾਏ, ਉਹ ਤੇਰੀ ਭੈਣ ਦੀ, ਹਾਏ, ਉਹ ਚੱਪੜੀ ਲਾਦੀ ਭੈਣ ਦੇ ਮੁੰਡੇ ਮਰਾਵਾ।
ਚੋਲਾ ਬਣਾਵਿਆ ਕਰਦਾ ਹੈ ਹੈ ਪਰਾਂ ਫਿਰ ਚੱਥ
ਫੇ ਐ ਇੱਧਰ ਦੱਬ ਕੇ ਮਾਰ। ਮੈਂ ਤੈਨੂੰ ਦੱਸਿਆ, ਬੇਬੇ ਕਹਿੰਦੀ ਵੀ ਭਾਈ ਜਦੋਂ ਜੀਤਾ ਜੰਮਿਆ ਗਿਆ, ਜੀਤਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋ ਕੇ ਜਲਸੇ ਮਾਰਦਾ।
ਭੈਣ ਦਾ ਦਿੱਤਾ ਮੈਂ ਚੋਲਾ ਮਰਾਵੇ ਨੇ ਕੀ ਆ ਆ ਤੇ ਤੇਰੇ ਹੀ ਜੰਮੇ ਹੋਏ ਵੀਆਈਪੀ ਜੰਮਤਾ ਭੈਣ ਦਾ ਖਸਮਾ।
ਮੈਂ ਜਦੋਂ ਮੈਂ ਜੰਮਿਆ ਤੇ ਨਾ ਲੱਡੂ ਵੰਡਦੇ, ਲੱਡੂ ਲੱਡੂ ਵੰਡਦੇ, ਲੱਡੂ ਐਡੇ ਐਡੇ ਲੱਡੂ ਮੋਤੀ ਚੂਰ ਦੇ ਘਰਾਂ 'ਚ ਸਾਰੇ ਪਤਾਸੇ ਵੰਡੇ ਹੈ।
ਆ ਜਾ ਆ ਭੈਣ ਦੇ ਲੱਡੂ ਬਣੇ। ਹਾਂ ਆ ਬਗਦਾ ਭੈਣ ਦਾ ਜਾਰਾ ਕੀ ਮਗਦਾ ਚ ਭੈਣ ਚੋਦਾ ਖੜੇ ਓਏ ਪਰ ਦੁੱਖ ਪਿਆਰ ਕਰੇਗਾ ਜਾ ਪਰ
ਤੇਰੇ ਜੰਮਣ ਦੇ ਤੇਰੇ ਜੰਮ ਗੱਲ ਤਾਂ ਸੁਣ, ਓਏ ਖੜ ਜਾ, ਪਿਆਰ ਆ ਬਾਪੂ। ਇਹ ਗੱਲ ਸੁਣ, ਇਹ ਜਿਉਂਦੇ ਜੀ ਦੇ ਮੇਲੇ ਨੇ, ਮਰੇ ਬਾਅਦ ਕੌਣ ਪੁੱਛਦਾ?
ਆ ਬਰਾ ਬਰਾ
ਮਰੇ ਬਾਅਦ ਅਗਲਾ ਸਵਾਲ ਆ ਗੱਲਾਂ ਕਰੂ। ਮਰੇ
ਉਹ ਕਿਉਂ ਦਿਮਾਗ ਦਿਮਾਗ ਲਿਆ ਗਿਆ ਮੇਰਾ ਓਏ?
ਤੇਰਾ ਦਿਮਾਗ ਹੱਲਿਆ ਨਹੀਂ, ਜਿੱਦੇ ਹੱਲ ਗਿਆ ਤੇ ਸੰਗਲ ਲਾਵਾਂਗੇ।
ਆ ਨਾ ਚੋਲਾ ਬਣਾਵਾ
ਵਿਆਹ ਆ ਗਿਆ, ਵਿਆਹ ਆ ਗਿਆ ਰਤੀਏ, ਤੂੰ ਜਾਵੇਂਗਾ ਤਾਂ ਦੱਸ, ਉਥੇ ਪੇਗ ਲਾਉਣਾ ਪਊ।
ਆ ਦੇਖਾ
ਉਹ ਕਹਿੰਦਾ ਵਿਆਹ ਉਹ ਬੰਦਾ ਵਾ ਜਿਹੜਾ ਇੱਕ ਇੱਕ ਪੇਗ ਲਾਊਗਾ, ਨਾਲੇ ਖਾਣਾ ਪੁੱਤ ਨੂੰ ਚਿਕਨ ਚਿੱਲੀ।
ਪਰ ਆ ਜਾ।
ਹਾਂ,
ਓਏ ਹਟ ਜਾ ਓਏ, ਕੀ ਬਗਦਾ
ਇਧਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ।
ਕਰੀ ਅਗਲ
ਅੱਖਾਂ 'ਚ ਅੱਖਾਂ ਪਾਈ ਆ, ਮੇਰੇ ਅੱਖਾਂ 'ਚ ਅੱਖਾਂ ਪਾਈ ਮਾੜਾ ਜਿਹਾ। ਜੇ ਤੂੰ ਸਹੀ ਆ, ਮੇਰੇ ਅੱਖਾਂ 'ਚ ਅੱਖਾਂ ਪਾ, ਤੈਨੂੰ ਦੋ ਗੱਲਾਂ ਪੁੱਛਣੀਆਂ ਨੇ। ਇਹਦੇ ਜਾ ਕੀ ਝਾਗਲਾ ਰੁੱਸ ਕਾ ਗਿਆ ਖੰਡ ਬੁੱਗੇ। ਇਹਦੇ ਜਾ ਕੀ ਹਾਏ ਵੇ ਲੱਡੂ, ਹੈਲੋ। ਇਹਦੇ ਜਾ ਕੀ ਦੰਦਲ ਪੈ ਗਈ ਭੈਣ ਦੇ ਬੁੜੇ ਨੂੰ ਤਾਂ। ਉਰੇ ਆ। ਬੇਬੇ ਹੱਸੀ ਜਾਂਦੀ ਦੇਖੀ। ਕੀ ਬਣੂ ਬਾਪੂ ਸਾਡੇ ਦਾ ਯਾਰ? ਇਹਨੇ ਜ਼ਿੰਦਗੀ 'ਚ ਕੋਈ ਐਸਾ ਕੰਮ ਨਹੀਂ ਛੱਡਿਆ ਜਿਸ- ਜਿਹੜਾ ਨਾ ਕੀਤਾ ਹੋਵੇ। ਹੈ ਉਹ ਚਾਚਾ ਕਹਿੰਦਾ ਕਹਿੰਦਾ ਗੰਗੇ ਦਾ ਗੰਗੇ ਦਾ ਕੀ
ਉਹ ਭੈਣ ਦਾ ਜਾ ਰਿਹਾ ਪੱਕੇ ਪਕਾਈ ਕਰੀ ਜਾਂਦਾ ਓਏ।
ਗੱਲ ਗੱਲ ਸੁਣ,
ਉਹ ਵੀ ਮੁੰਡਾ ਹੀ ਹੈ ਭੈਣ ਚੋਦਾ, ਕਿਤੇ ਲਗਾੜਾ ਜੰਮਤਾ ਤੂੰ।
ਮੈਂ ਪਤਾ ਜਿੱਦੇ ਮੈਂ ਜੰਮਿਆ ਸੀ ਨਾ, ਦੁਨੀਆ ਧਰਤੀ ਤੇ ਤੂਫਾਨ ਆਇਆ ਸੀ, ਪਤਾ ਤੈਨੂੰ?
ਭੈਣ ਆ ਯਾ ਦੋੜਾ ਆ ਹਟ ਜਾ ਭੈਣ ਦਾ, ਭੈਣ ਦਾ ਖਾਤਮਾ ਕਰਦਾ ਕੀ ਫਿਰਦਾ ਹੈ।
ਤੂਫਾਨ, ਧਰਤੀ ਤੇ ਤੂਫਾਨ, ਤੈਨੂੰ ਕੀ ਪਤਾ ਯਾਰ? ਫਿਰ ਫਿਰ ਮੋਹ ਪਿਆਰ ਕਾਹਦਾ ਹੋਇਆ?
ਉਹ ਕਰਿਆ ਉਹਦੇ ਭੈਣ ਦਾ ਜਾਰ ਦਾ ਕੇ।
ਮੋਹ ਪਿਆਰ ਕਾਹਦਾ ਹੋਇਆ?
ਓਏ ਹਟ ਜਾ ਓਏ, ਕਿ
ਚੰਗਾ ਫਿਰ ਰੋਟੀ ਖਾਣੀ ਆ?
ਤੈ ਵਗ ਪਰ ਹੋ ਜਾ, ਖਾ ਲਾਂਗੇ ਜੋ ਪਰ ਵਗ ਜਾ।
ਆਲੂ ਵਾਲੇ ਪਰੌਂਠੇ ਖਾਣੇ ਕਿ ਰੋਟੀ ਖਾਣੀ ਆ? ਮੈਂ ਆਲੂ ਵਾਲੇ ਪਰੌਂਠੇ ਬਣਾਵਾਂਗੇ ਹੁਣ ਅਸੀਂ।
ਚੰਗਾ ਪਾ ਭੱਜ ਜਾ ਪਰ, ਆ ਵਗ ਜਾ ਪਰ।
ਹੈ ਚੰਗਾ ਫਿਰ।